ਦੀਨਾਨਗਰ ਵਿਖੇ ਹੋਏ ਦੇਰ ਰਾਤ Transformer ਵਿੱਚ ਸ਼ਾਰਟ ਸਰਕਟ ਹੋਣ ਕਾਰਨ ਨਿਕਲੇ ਚਿੰਗਿਆੜਿਆਂ ਕਾਰਨ ਐਕਸੀਡੈਂਟ ਹੋਏ ਵਾਹਨ। ਪੁਲਿਸ ਥਾਣੇ ਦੇ ਬਾਹਰ ਰੋਡ ਤੇ ਖੜੇ ਵਾਹਨਾਂ ਦੇ ਵਿੱਚ ਅਚਾਨਕ ਅੱਗ ਲੱਗ ਜਾਣ ਦੀ ਖਬਰ ਸਾਹਮਣੇ ਆਈ ਹੈ, ਜਿਸ ਕਾਰਨ ਇਹ ਸਾਰੇ ਵਾਹਨ ਸੜ ਕੇ ਸਵਾਹ ਹੋ ਗਏ। ਜਾਣਕਾਰੀ ਅਨੁਸਾਰ ਪੁਲਿਸ ਥਾਣੇ ਅੰਦਰ ਜਗ੍ਹਾ ਦੀ ਘਾਟ ਹੋਣ ਕਾਰਨ ਪੁਲਿਸ ਵੱਲੋਂ ਜ਼ਬਤ ਕੀਤੇ ਗਏ ਹਾਦਸਾਗ੍ਰਸਤ ਵਾਹਨਾਂ ਨੂੰ ਥਾਣੇ ਦੇ ਬਾਹਰ ਨਾਨੋ ਨੰਗਲ ਰੋਡ ਤੇ ਸੜਕ ਦੇ ਕਿਨਾਰੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਕੰਧ ਨਾਲ ਰੱਖੀਆਂ ਹੋਈਆਂ ਸੀ। ਉੱਥੇ ਹੀ ਨੇੜੇ ਹੀ ਬਿਜਲੀ ਦੇ Transformer ਵੀ ਲੱਗੇ ਹੋਏ ਸਨ। ਰਾਤ ਕਰੀਬ 8:45 ਤੇ Transformer ਵਿੱਚੋਂ ਨਿਕਲੀਆਂ ਚਿੰਗਿਆੜੀਆਂ ਹੇਠਾਂ ਡਿੱਗਣ ਨਾਲ ਜ਼ਮੀਨ ਤੇ ਉੱਗੇ ਘਾਹ ਨੂੰ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਅੱਗ ਨੇੜੇ ਪਈਆਂ ਕਾਰਾਂ ਨੂੰ ਲੱਗ ਜਾਂਦੀ ਹੈ। ਪੁਲਿਸ ਨੇ ਹੈਲਪਲਾਈਨ ਨੰਬਰ 112 ਤੋਂ ਸੂਚਨਾ ਮਿਲਦਿਆਂ ਹੀ ਗੁਰਦਾਸਪੁਰ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਦੀਨਾਨਗਰ ਭੇਜਿਆ। ਫਾਇਰਮੈਨਾਂ ਨੇ ਸਖਤ ਮਿਹਨਤ ਤੋਂ ਬਾਅਦ ਅੱਗ ਤੇ ਕਾਬੂ ਪਾ ਉਦੋਂ ਤੱਕ ਅੱਗ ਦੀ ਲਪੇਟ 'ਚ ਆਉਣ ਨਾਲ ਕਾਰਾਂ ਪੂਰੀ ਤਰ੍ਹਾਂ ਮੱਚ ਗਈਆਂ ਸਨ। ਐਸਐਚਓ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਅੱਗ ਨੇੜੇ ਹੀ ਬਿਜਲੀ ਦੇ Transformer ਤੇ ਸ਼ਾਰਟ ਸਰਕਟ ਹੋਣ ਕਾਰਨ ਨਿਕਲੀਆਂ ਚਿੰਗਿਆੜੀਆਂ ਹੇਠਾਂ ਘਾਹ ਤੇ ਡਿੱਗਣ ਕਾਰਨ ਅੱਗ ਭੜਕ ਉੱਠੀ ਅਤੇ ਉਸਨੇ ਕਾਰਾਂ ਨੂੰ ਵੀ ਆਪਣੀ ਲਪੇਟ 'ਚ ਲੈ ਲਿਆ। ਦੀਨਾਨਗਰ ਤੋਂ ਹਰਜਿੰਦਰ ਗੁਰਾਇਆ ਦੀ ਰਿਪੋਰਟ, jagbani ਟੀਵੀ।
ਸਾਡਾ ਥਾਣੇ ਦਾ ਮਾਲ ਮੁਕੱਦਮਾ ਜੋ ਥਾਣੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਬਾਹਰ ਰੱਖਿਆ ਗਿਆ ਹੋਇਆ ਸੀਗਾ, ਜੋ ਕਾਫੀ ਕੰਡਮ ਹਾਲਤ ਵਿੱਚ ਪਿਆ ਹੋਇਆ ਸੀਗਾ ਕਾਫੀ ਦਿਨਾਂ ਤੋਂ, ਤੇ ਲਾਗੇ Transformer ਸੀਗਾ ਜਿੱਥੋਂ ਸਪਾਰਕ ਹੋ ਕੇ ਥੱਲੇ ਸੁੱਕੇ ਘਾਹ ਨੂੰ ਅੱਗ ਲੱਗੀ ਤੇ ਉਹਦੇ ਚੱਲਦੇ ਇਹ ਗੱਡੀਆਂ ਨੂੰ ਅੱਗ ਲੱਗੀ ਸੀ, ਜੋ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਪਾਇਆ ਗਿਆ ਤੇ ਇਸ ਸੰਬੰਧੀ ਜੋ ਵੀ ਨੁਕਸਾਨ ਹੈ ਉਹ ਸੀਨੀਅਰ ਅਫਸਰ ਨੂੰ ਰਿਪੋਰਟ ਭੇਜੀ ਜਾਵੇਗੀ। ਠੰਡਾ ਹੋਣ ਤੋਂ ਬਾਅਦ ਜੋ ਵੀ ਹੈਗਾ ਫਿਰ ਇਹਦਾ ਦੱਸਿਆ ਜਾ ਸਕਦਾ ਹੈ।
ਹੁਣ ਕਾਬੂ ਪੈ ਗਿਆ ਸਰ ਅੱਗ ਤੇ?
ਹਾਂਜੀ, ਟੋਟਲ ਅੰਡਰ ਕੰਟਰੋਲ ਹੈ।
ਠੀਕ ਹੈ ਸਰ।
ਸਪਾਰਕ ਆ ਲਾਗੇ Transformer ਸੀਗਾ, ਉੱਤੋਂ ਸਪਾਰਕ ਹੋਇਆ ਤੇ ਜਿਹੜਾ ਥੱਲੇ ਜਿਹੜਾ ਘਾਹ ਸੁੱਕਿਆ ਸੀਗਾ ਉਹਨੂੰ ਅੱਗ ਲੱਗਣਾ ਹੋਇਆ। ਸਾਡਾ ਥਾਣੇ ਦਾ ਮਾਲ ਮੁਕੱਦਮਾ ਜੋ ਥਾਣੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਬਾਹਰ ਰੱਖਿਆ ਗਿਆ ਹੋਇਆ ਸੀਗਾ, ਜੋ ਕਾਫੀ ਕੰਡਮ ਹਾਲਤ ਵਿੱਚ ਪਿਆ ਹੋਇਆ ਸੀਗਾ ਕਾਫੀ ਦਿਨਾਂ ਤੋਂ, ਤੇ ਲਾਗੇ Transformer ਸੀਗਾ ਜਿੱਥੋਂ ਸਪਾਰਕ ਹੋ ਕੇ ਥੱਲੇ ਸੁੱਕੇ ਘਾਹ ਨੂੰ ਅੱਗ ਲੱਗੀ ਤੇ ਉਹਦੇ ਚੱਲਦੇ ਇਹ ਗੱਡੀਆਂ ਨੂੰ ਅੱਗ ਲੱਗੀ ਸੀ, ਜੋ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਪਾਇਆ ਗਿਆ ਤੇ ਇਸ ਸੰਬੰਧੀ ਜੋ ਵੀ ਨੁਕਸਾਨ ਹੈ ਉਹ ਸੀਨੀਅਰ ਅਫਸਰ ਨੂੰ ਰਿਪੋਰਟ ਭੇਜੀ ਜਾਵੇਗੀ। ਠੰਡਾ ਹੋਣ ਤੋਂ ਬਾਅਦ ਜੋ ਵੀ ਹੈਗਾ ਫਿਰ ਇਹਦਾ ਦੱਸਿਆ ਜਾ ਸਕਦਾ ਹੈ।
ਹੁਣ ਕਾਬੂ ਪੈ ਗਿਆ ਸਰ ਅੱਗ ਤੇ?
ਹਾਂਜੀ, ਟੋਟਲ ਅੰਡਰ ਕੰਟਰੋਲ ਹੈ।
ਠੀਕ ਹੈ ਸਰ।
ਸਪਾਰਕ ਆ ਲਾਗੇ Transformer ਸੀਗਾ, ਉੱਤੋਂ ਸਪਾਰਕ ਹੋਇਆ ਤੇ ਜਿਹੜਾ ਥੱਲੇ ਜਿਹੜਾ ਘਾਹ ਸੁੱਕਿਆ ਸੀਗਾ ਉਹਨੂੰ ਅੱਗ ਲੱਗਣਾ ਹੋਇਆ। ਸਾਡਾ ਥਾਣੇ ਦਾ ਮਾਲ ਮੁਕੱਦਮਾ ਜੋ ਥਾਣੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਬਾਹਰ ਰੱਖਿਆ ਗਿਆ ਹੋਇਆ ਸੀਗਾ, ਜੋ ਕਾਫੀ ਕੰਡਮ ਹਾਲਤ ਵਿੱਚ ਪਿਆ ਹੋਇਆ ਸੀਗਾ ਕਾਫੀ ਦਿਨਾਂ ਤੋਂ।